ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਦੁਹਰਾਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਹਿ ਜਾਵੇ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਸੰਗਤ ਦੇ ਸਵਾਲ ਆਉਂਦੇ ਨੇ ਕਿ ਗੁਰਬਾਣੀ ਪੜ੍ਹਨੀ, ਨਿਤਨੇਮ ਕਰਨਾ, ਸਿਮਰਨ ਕਰਨਾ, ਬੰਦਗੀ ਕਰਨੀ, ਭਜਨ ਕਰਨਾ, ਨਾਮ ਜਪਣਾ, ਸਿਮਰਨ ਕਰਨਾ ਸਾਡੇ ਲਈ ਕਿਉਂ ਜ਼ਰੂਰੀ ਹੈ? ਕੀ ਕਾਰਨ ਹੈ? ਸਾਨੂੰ ਕਿਉਂ ਨਾਮ ਜਪਣਾ ਚਾਹੀਦਾ ਹੈ? ਕਿਉਂ ਗੁਰਬਾਣੀ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਚਾਹੀਦਾ ਹੈ? ਦੇਖੋ ਸਾਧ ਸੰਗਤ ਜੀ, ਮਨੁੱਖੀ ਮਨ ਹੈ ਜੋ, ਇਹਦੀ ਫਿਤਰਤ ਹੈ, ਇਹਦਾ ਨੇਚਰ ਹੈ, ਇਹਦਾ ਸੁਭਾਅ ਹੈ ਕਿ ਜਿਸ ਵੀ ਖਿਆਲ ਨੂੰ ਇਹ ਬਾਰ-ਬਾਰ ਯਾਦ ਕਰਦਾ ਏ, ਦਿਲੋਂ ਯਾਦ ਕਰਦਾ ਏ, ਉਹ ਖਿਆਲ ਫਿਰ ਸਾਡੀ ਸੋਚ ਦਾ ਹਿੱਸਾ ਬਣ ਜਾਂਦਾ ਆ, ਸਾਡੀ ਵਿਚਾਰ ਦਾ ਹਿੱਸਾ ਬਣ ਜਾਂਦਾ ਆ। ਵਾਰ-ਵਾਰ ਯਾਦ ਕਰਦੇ ਹਾਂ, ਹੌਲੀ-ਹੌਲੀ ਉਹ ਵਿਚਾਰ, ਹੌਲੀ-ਹੌਲੀ ਉਹ ਸੋਚ ਵਿੱਚ ਟਿਕ ਜਾਂਦਾ ਹੈ, ਸਾਡਾ ਸੁਭਾਅ ਬਣ ਜਾਂਦਾ ਹੈ ਅਤੇ ਸਾਡੀ ਸ਼ਖਸੀਅਤ ਬਣ ਕੇ, ਸਾਡੀ ਪਰਸਨੈਲਿਟੀ ਬਣ ਕੇ, ਸਾਡੇ ਅਮਲ ਰਾਹੀਂ, ਸਾਡੇ ਐਕਸ਼ਨ ਰਾਹੀਂ ਫਿਰ ਉਹ ਪ੍ਰਗਟ ਹੋਣਾ ਸ਼ੁਰੂ ਕਰ ਦਿੰਦਾ ਆ। ਇਸ ਕਰਕੇ ਅਸੀਂ ਸਿਮਰਨ ਕਰਦੇ ਹਾਂ, ਫਿਰ ਉਹ ਸਿਮਰਨ ਦੇ ਕਰਕੇ, ਉਹ ਗੁਰਬਾਣੀ ਦਾ ਭਜਨ ਕਰਕੇ, ਬੰਦਗੀ ਕਰਕੇ ਉਹ ਰੱਬੀ ਗੁਣ ਨੇ ਸਾਡੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਨੇ ਅਤੇ ਸਾਡੇ ਅੰਦਰ ਦੀਆਂ ਜਿਹੜੀਆਂ ਮਾੜੀਆਂ ਚੀਜ਼ਾਂ ਨੇ, ਮਾੜੇ ਚੋਰ ਨੇ, ਜਿਹੜੇ ਸਾਨੂੰ ਅੰਦਰੋਂ ਅੰਦਰੀ ਸਾਨੂੰ ਗਿਆਨ ਨਹੀਂ, ਸਾਨੂੰ ਪਤਾ ਨਹੀਂ, ਫਿਰ ਵੀ ਉਹ ਸਾਨੂੰ ਅੰਦਰੋਂ ਅੰਦਰੀ ਖੋਖਲਾ ਕਰ ਰਹੇ ਨੇ। ਉਹ ਪੰਜਾਂ ਚੋਰਾਂ ਨੂੰ ਫਿਰ ਭਾਜੜ ਪੈ ਜਾਂਦੀ ਜਦੋਂ ਅਸੀਂ ਬਾਰ-ਬਾਰ ਪੁਕਾਰ ਕਰਦੇ ਹਾਂ, ਬਾਰ-ਬਾਰ ਉਸ ਵਾਹਿਗੁਰੂ ਨੂੰ, ਪਰਵਰਦਿਗਾਰ ਨੂੰ ਯਾਦ ਕਰਦੇ ਹਾਂ, ਸਿਮਰਨ ਕਰਦੇ ਹਾਂ। ਇਸ ਕਰਕੇ ਸਿਮਰਨ ਕਰਨਾ ਜ਼ਰੂਰੀ ਹੈ। ਗੁਰਬਾਣੀ ਦਾ ਵੀ ਫਰਮਾਨ ਹੈ, ਕਰਮ ਧਰਤੀ ਸਰੀਰ ਜੁਗ ਅੰਤਰ, ਜੋ ਬੋਵੈ ਸੋ ਖਾਤ। ਜਦੋਂ ਅਸੀਂ ਗੁਰਬਾਣੀ ਵਿੱਚ ਦੱਸੀ ਵਿਚਾਰ ਨੂੰ ਸਮਝਦੇ ਹੋਏ ਗੁਰਬਾਣੀ ਦਾ ਜਾਪ ਕਰਦੇ ਹਾਂ ਨਾ, ਗੁਰਬਾਣੀ ਦਾ ਸਿਮਰਨ ਕਰਦੇ ਹਾਂ, ਅਤੇ ਸਿਮਰਨ ਜੇ ਅਸੀਂ ਪੂਰੀ ਇਮਾਨਦਾਰੀ ਨਾਲ ਕਰਦੇ ਹੋਵਾਂਗੇ ਅਤੇ ਫਿਰ ਜਿਹੜੇ ਗੁਰਬਾਣੀ ਦੇ ਵਿੱਚ ਦੱਸੇ ਹੋਏ ਉਹ ਰੱਬੀ ਗੁਣ ਨੇ, ਈਸ਼ਵਰੀ ਗੁਣ ਨੇ, ਫਿਰ ਉਹ ਸਾਡੀ ਜੀਵਨ ਦਾ ਹਿੱਸਾ ਬਣਦੇ ਜਾਣਗੇ, ਉਹ ਸਾਡੇ ਵਿੱਚ ਝਲਕਣੇ ਸ਼ੁਰੂ ਹੋ ਜਾਣਗੇ। ਹੁਣ ਮਹਾਂਪੁਰਸ਼ਾਂ ਦੇ ਜੀਵਨ ਨੂੰ ਅਸੀਂ ਜਦੋਂ ਦੇਖਦੇ ਹਾਂ, ਕਿਸੇ ਵੀ ਮਹਾਂਪੁਰਸ਼ ਦੀ ਸੰਗਤ ਕਰਦੇ ਹਾਂ, ਅਤੇ ਕਿਹੜੀ ਚੀਜ਼ ਹੈ ਜਿਹੜੀ ਉਹ ਮਹਾਂਪੁਰਸ਼ਾਂ ਨੂੰ ਸਾਡੇ ਤੋਂ ਅਲੱਗ ਕਰਦੀ ਹੈ? ਇਹੀ ਚੀਜ਼ ਅਲੱਗ ਕਰਦੀ ਹੈ ਕਿ ਗੁਰਬਾਣੀ ਭਜਨ ਨੂੰ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਲਾਗੂ ਕੀਤਾ। ਦਰਅਸਲ ਗੁਰੂ ਸਾਹਿਬ ਮਨੁੱਖ ਨੂੰ ਰੱਬ ਦਾ ਹੀ ਰੂਪ ਬਣਾਉਣਾ ਚਾਹੁੰਦੇ ਸਨ।
ਤਾਂ ਹੀ ਤੇ ਪਾਤਸ਼ਾਹ ਜੀ ਕਹਿੰਦੇ ਨੇ, ਹਰ ਜਨ ਐਸਾ ਚਾਹੀਐ। ਹਰੀ ਦਾ ਜਨ ਕਿੱਦਾਂ ਦਾ ਚਾਹੀਦਾ ਹੈ? ਜੈਸਾ ਹਰ ਹੀ ਹੋਏ। ਤੇ ਹਰੀ ਦੇ ਜਨ ਨੂੰ ਪਾਤਸ਼ਾਹ ਜੀ ਹਰੀ ਦੇ ਵਰਗਾ ਹੀ ਬਣਾਉਣਾ ਚਾਹੁੰਦੇ ਸਨ। ਜੇ ਗੁਰੂ ਗ੍ਰੰਥ ਸਾਹਿਬ ਨੂੰ ਬੇਨਤੀ ਕਰੀਏ, ਪੁੱਛੀਏ ਕਿ ਮਹਾਰਾਜ ਜਿਹੜਾ ਹਰੀ ਦਾ ਭਗਤ ਹੈ ਜਾਂ ਗੁਰੂ ਦਾ ਸਿੱਖ ਹੈ, ਕਿੱਦਾਂ ਦਾ ਹੋਣਾ ਚਾਹੀਦਾ ਹੈ, ਕਿੱਦਾਂ ਦਾ ਹੋਵੇ, ਉਹਦਾ ਸੁਭਾਅ ਕਿੱਦਾਂ ਦਾ ਹੋਵੇ? ਪਾਤਸ਼ਾਹ ਜੀ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਹਰੀ ਤੇ ਹਰੀ ਦਾ ਜਨ ਤੇ ਇੱਕੋ ਹੀ ਆ, ਸਾਨੂੰ ਉਹਨਾਂ 'ਚ ਭੇਦ ਕਰਨਾ ਵੀ ਨਹੀਂ ਚਾਹੀਦਾ। ਤੇ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ ਨਾ, ਸਿਮਰਨ ਕਰਾਂਗੇ, ਬਾਰ-ਬਾਰ ਵਾਹਿਗੁਰੂ ਗੁਰਮੰਤਰ ਦਾ ਜਾਪ, ਮੂਲ ਮੰਤਰ ਦਾ ਜਾਪ, ਨਿੱਤਾਬੱਧ ਗੁਰਬਾਣੀ ਦਾ ਜਾਪ ਬਿਨਾਂ ਨਾਗੇ ਦੇ, ਫਿਰ ਉਹ ਗੁਰਬਾਣੀ ਸਾਡੇ ਜੀਵਨ ਵਿੱਚ, ਸਾਡੀ ਵਿਚਾਰ ਦੇ ਵਿੱਚ, ਸਾਡੀ ਸੋਚ ਵਿੱਚ ਝਲਕਣੀ ਸ਼ੁਰੂ ਹੋ ਜਾਏਗੀ। ਸਾਡੇ ਥੋਟ ਪ੍ਰੋਸੈਸ ਜਿਹੜਾ ਆ ਉੱਦਾਂ ਦਾ ਹੋ ਜਾਏਗਾ। ਤੇ ਜੇ ਅਸੀਂ ਨਿੰਦਿਆ ਚੁਗਲੀ 'ਚ ਅੜੇ ਰਵਾਂਗੇ, ਦੂਸਰਿਆਂ ਦੀ ਨਿੰਦਿਆ ਕਰਨੀ, ਚੁਗਲੀ ਕਰਨੀ, ਸਾੜਾ ਕਰਨਾ, ਈਰਖਾ ਕਰਨੀ, ਤੇ ਫਿਰ ਸਾਧ ਸੰਗਤ ਜੀ ਉਹ ਜਿਹੜੇ ਪੰਜ ਚੋਰ ਨੇ ਸਾਡੇ ਅੰਦਰ ਬੈਠੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਫਿਰ ਖੁਰਾਕ ਮਿਲਦੀ ਹੈ। ਜਦੋਂ ਅਸੀਂ ਮਾੜੀਆਂ ਚੀਜ਼ਾਂ ਸੋਚਦੇ ਹਾਂ, ਕਿਸੇ ਨੂੰ ਧੋਖਾ ਦੇਣ ਦੀ ਗੱਲ ਕਰਦੇ ਹਾਂ, ਸਾਡਾ ਸੁਭਾਅ ਜੇ ਇਹ ਹੈ, ਫਿਰ ਉਹਨਾਂ ਨੂੰ ਖੁਰਾਕ ਮਿਲਦੀ ਹੈ। ਉਹ ਬਾਹਰ ਤੇ ਕੀ ਨਿਕਲਣੇ ਨੇ, ਖਤਮ ਤੇ ਉਹਨਾਂ ਨੇ ਕੀ ਹੋਣਾ ਹੈ, ਉਹਨਾਂ ਨੂੰ ਸਗੋਂ ਖੁਰਾਕ ਮਿਲਦੀ ਹੈ, ਸਗੋਂ ਉੱਭਰਦੇ ਨੇ। ਤੇ ਫਿਰ ਇਸ ਕਰਕੇ ਗੁਰਬਾਣੀ ਸਿਮਰਨ ਨਿਤਨੇਮ ਕਰਨਾ ਜ਼ਰੂਰੀ ਹੋ ਜਾਂਦਾ ਹੈ। ਜ਼ਰੂਰੀ ਹੈ, ਇਹ ਚੀਜ਼ ਜ਼ਰੂਰੀ ਹੈ, ਇਹਦੇ ਤੋਂ ਬਿਨਾਂ ਬਚਾਅ ਇਨਸਾਨ ਦਾ ਨਹੀਂ ਹੋ ਸਕਦਾ। ਤੇ ਅੱਜ ਦੇ ਸਮੇਂ ਦੇ ਵਿੱਚ ਅਸੀਂ ਘਰ ਘਰ ਝਾਤੀ ਮਾਰ ਕੇ ਦੇਖੀਏ ਕਿ ਭਾਈ ਕਿੰਨੇ ਕੁ ਬਾਣੀ ਪੜ੍ਹਦੇ ਨੇ। ਪਤਾ ਵੀ ਹੈ ਕਿ ਗੁਰਬਾਣੀ ਦੇ ਲੜ ਲੱਗਣ ਦੇ ਨਾਲ ਸਾਡਾ ਭਲਾ ਹੋਏਗਾ, ਸਾਡੇ ਹਰ ਤਰੀਕੇ ਦੇ ਰੋਗ ਨੇ ਜਿਹੜੇ, ਭਾਵੇਂ ਉਹ ਆਤਮਿਕ ਰੋਗ ਹੈ, ਮਾਨਸਿਕ ਰੋਗ ਹੈ, ਕਰਮਾਂ ਦੇ ਰੋਗ ਨੇ ਜਿਹੜੇ, ਸਰੀਰਕ ਰੋਗ ਨੇ, ਉਹਨਾਂ ਤੋਂ ਛੁਟਕਾਰਾ ਮਿਲਦਾ ਆ। ਪਰ ਅਸੀਂ ਫਿਰ ਵੀ ਇੱਧਰ ਨੂੰ ਨਹੀਂ ਤੁਰਦੇ, ਇੱਧਰ ਨੂੰ ਨਹੀਂ ਤੁਰਦੇ। ਕਹਿੰਦੇ ਸੁੱਤੇ ਹੋਏ ਨੂੰ ਜਗਾਉਣਾ ਸੌਖਾ ਹੈ, ਜਿਹੜਾ ਸੁੱਤਾ ਇਹਨਾਂ ਨੂੰ ਜਗਾ ਸਕਦੇ ਹਾਂ, ਪਰ ਜਿਹਨੇ ਘੇਸ ਮਾਰੀ ਹੋਵੇ, ਜਾਣ ਬੁੱਝ ਕੇ ਐਕਟਿੰਗ ਕਰ ਰਿਹਾ ਹੋਵੇ ਸੌਣ ਦੀ, ਉਹਨੂੰ ਜਗਾ ਨਹੀਂ ਕੋਈ ਸਕਦਾ। ਸੋ ਅੱਜ ਵੀ ਸਮਝ ਜਾਵਾਂਗੇ ਤੇ ਸਾਡਾ ਉਧਾਰ ਹੋ ਜਾਏਗਾ। ਅੱਜ ਨਹੀਂ ਸਮਝਾਂਗੇ, ਅੰਤ ਸਾਨੂੰ ਘੁੰਮ ਘੁਮਾ ਕੇ ਇੱਥੇ ਆਉਣਾ ਹੀ ਪੈਣਾ, ਇਸ ਟਾਰਗੇਟ 'ਤੇ ਆਉਣਾ ਹੀ ਪੈਣਾ, ਕਿਉਂਕਿ ਭਲਾ ਗੁਰਬਾਣੀ ਨੇ ਹੀ ਕਰਨਾ ਹੈ। ਗੁਰੂ ਸਾਹਿਬ ਤੋਂ ਬਿਨਾਂ ਕੋਈ ਸਾਡੀ ਝੋਲੀ ਨਹੀਂ ਭਰ ਸਕਦਾ। ਗੁਰਬਾਣੀ ਦਾ ਕੱਲਾ ਕੱਲਾ ਅੱਖਰ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਹੈ, ਚਾਹੇ ਦਸਮ ਗ੍ਰੰਥ ਦੇ, ਚਾਹੇ ਸਰਬਲੋਕ ਗ੍ਰੰਥ ਦੇ ਅੰਦਰ ਹੈ, ਕੱਲਾ ਕੱਲਾ ਅੱਖਰ ਜਿਹੜਾ ਆ ਜੀਵ ਦਾ ਭਲਾ ਕਰਨ ਵਾਲਾ ਹੈ, ਜੀਵ ਦਾ ਭਲਾ।
ਤੇ ਵੱਧ ਤੋਂ ਵੱਧ ਬਾਣੀ ਪੜ੍ਹਨੀ, ਨਿਤਨੇਮ ਕਰਨਾ ਬਿਨਾਂ ਨਾਗੇ ਦੇ। ਸਾਧ ਸੰਗਤ ਜੀ, ਜ਼ਿੰਦਗੀ ਨੂੰ ਅਲੱਗ ਦਿਸ਼ਾ ਮਿਲ ਜਾਂਦੀ ਹੈ ਜਦੋਂ ਅਸੀਂ ਪੱਕੇ ਤੌਰ ਤੇ ਦਿਲੋਂ ਹਿਰਦੇ ਤੋਂ ਗੁਰਬਾਣੀ ਨੂੰ ਆਪਣੇ ਜੀਵਨ 'ਚ ਲਾਗੂ ਕਰਨ ਦਾ ਯਤਨ ਕਰਦੇ ਹਾਂ। ਅਸੀਂ ਕਰ ਨਹੀਂ ਸਕਦੇ, ਇਹ ਤੇ ਗੁਰੂ ਪਾਤਸ਼ਾਹ ਦੀ ਮਿਹਰ ਹੋਵੇ ਤੇ ਉਹ ਜਿਹੜੇ ਗੁਣ ਆ ਸਾਡੇ ਵਿੱਚ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਨੇ, ਉਹ ਰੱਬ ਦੇ ਗੁਣ, ਅਕਾਲ ਦੇ ਗੁਣ। ਤੇ ਜਿਹੜਾ ਅਕਾਲ ਦੇ ਗੁਣ ਜਿਹਦੇ ਵਿੱਚ ਆ ਜਾਣ ਸਾਧ ਸੰਗਤ ਜੀ, ਉਹ ਫਿਰ ਕਿਸੇ ਦੂਸਰੇ ਤੋਂ ਝੁਕ ਸਕਦਾ ਹੈ, ਡਰ ਸਕਦਾ ਹੈ, ਕਿਉਂਕਿ ਫਿਰ ਰਾਖਾ ਅਕਾਲ ਪੁਰਖ ਹੋ ਜਾਂਦਾ ਹੈ। ਫਿਰ ਕੋਈ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ ਉਹ ਮਹਾਰਾਜ, ਕੋਈ ਤੁਹਾਡੇ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੋ ਪਹਿਲਾਂ ਰਿਸ਼ਤਾ ਉੱਦਾਂ ਦਾ ਬਣਾਉਣਾ ਪਵੇਗਾ, ਪਹਿਲਾਂ ਉੱਦਾਂ ਦਾ ਪ੍ਰੇਮ ਉਸ ਪਰਮਾਤਮਾ ਦੇ ਨਾਲ, ਅਕਾਲ ਪੁਰਖ ਦੇ ਨਾਲ ਪਾਉਣਾ ਪਵੇਗਾ, ਫਿਰ ਉਹ ਗੱਲ ਬਣਨੀ ਹੈ, ਫਿਰ ਉਹ ਖੇਡ ਬਣਨੀ ਹੈ। ਸੋ ਅੱਜ ਜਿਹੜੀਆਂ ਹੱਡ ਬੀਤੀਆਂ ਆਪ ਸਭ ਦੇ ਨਾਲ ਸਾਂਝੀਆਂ ਕਰਦੇ ਹਾਂ, ਉਹਨਾਂ ਦਾ ਖਾਸ ਮਕਸਦ ਹੈ ਕਿ ਉਹ ਕਿਉਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਇਸੇ ਕਰਕੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਕਿ ਭਾਈ ਦੇਖੋ, ਸੰਗਤ ਜਿਹੜੀ ਹੈ ਲੱਖਾਂ ਦੀ ਗਿਣਤੀ 'ਚ ਹੈ, ਜਿਹੜੀ ਆਪਣੀਆਂ ਝੋਲੀਆਂ ਭਰਵਾ ਰਹੀ ਹੈ ਗੁਰਬਾਣੀ ਦਾ ਜਾਪ ਕਰਕੇ, ਚਾਹੇ ਦੁਨਿਆਵੀ ਚੀਜ਼ਾਂ ਨੇ, ਚਾਹੇ ਰੂਹਾਨੀਅਤ ਨਾਲ ਰਿਲੇਟਡ ਚੀਜ਼ਾਂ ਨੇ, ਪੁਕਾਰਾਂ ਸੁਣਦੇ ਨੇ ਪਾਤਸ਼ਾਹ, ਜ਼ਰੂਰ ਸੁਣਦੇ ਨੇ। ਅੱਜ ਅਸੀਂ ਅਰਦਾਸ ਕਰਾਂਗੇ, ਬਾਣੀ ਦਾ ਸਿਮਰਨ ਪ੍ਰਣ ਕਰਾਂਗੇ ਕਿ ਬਾਣੀ ਪੜ੍ਹਨੀ ਨਹੀਂ ਛੱਡਾਂਗੇ, ਬੰਦਗੀ ਪੜ੍ਹਨੀ ਨਹੀਂ ਛੱਡਾਂਗੇ, ਬੰਦਗੀ ਕਰਾਂਗੇ, ਭਜਨ ਕਰਾਂਗੇ ਤੇ ਸਾਧ ਸੰਗਤ ਜੀ ਸਾਡੀਆਂ ਵੀ ਜ਼ਰੂਰ ਝੋਲੀਆਂ ਭਰੀਆਂ ਜਾਣਗੀਆਂ। ਪਰ ਜੇ ਅਧੂਰਾ ਅਧੂਰਾ ਗਿਆਨ, ਅਧੂਰੀ ਸ਼ਰਧਾ ਬੜੀ ਭਿਆਨਕ ਚੀਜ਼ ਹੈ। ਅਧੂਰੀ ਸ਼ਰਧਾ ਨਹੀਂ ਹੋਣੀ ਚਾਹੀਦੀ, ਪ੍ਰੇਮ ਵੀ ਅਧੂਰਾ ਨਹੀਂ ਹੋਣਾ ਚਾਹੀਦਾ, ਪ੍ਰੇਮ ਪੂਰਾ ਹੋਣਾ ਚਾਹੀਦਾ। ਕਹਿੰਦੇ ਕਿ ਜਦੋਂ ਪਰਮਾਤਮਾ ਤੇ ਭਰੋਸਾ ਕਰਨਾ ਹੋਵੇ ਨਾ, ਅੰਨ੍ਹੇ ਹੋ ਕੇ ਕਰੋ, ਕਿਉਂਕਿ ਜੇ ਅਸੀਂ ਆਪਣੀ ਸੋਚ ਪਰਮਾਤਮਾ ਤੇ ਅਪਲਾਈ ਕਰਨ ਦਾ ਯਤਨ ਕਰਾਂਗੇ ਕਿ ਪਰਮਾਤਮਾ ਇੱਦਾਂ ਕਿਉਂ ਕਰ ਰਿਹਾ ਆ ਜਾਂ ਇਹ ਪਰਮਾਤਮਾ ਨੂੰ ਇੱਦਾਂ ਕਰਨਾ ਚਾਹੀਦਾ ਆ, ਅਸੀਂ ਉਹ ਚੀਜ਼ ਨੂੰ ਕੰਟਰੋਲ ਨਹੀਂ ਕਰ ਸਕਦੇ ਸਾਧ ਸੰਗਤ ਜੀ। ਸੋ ਵਾਹਿਗੁਰੂ ਦੇ ਅੱਗੇ ਅਰਦਾਸਾਂ ਕਰਨੀਆਂ, ਮਿੰਨਤਾਂ ਕਰਨੀਆਂ ਕਿ ਪਾਤਸ਼ਾਹ ਜੀ ਆਪਣੇ ਦਰ ਘਰ ਦੀ ਸੇਵਾ ਲੈਂਦੇ ਰਹੋ। ਦੇਖੋ, ਹੁਣ ਜੇ ਕੋਈ ਕਹਿੰਦਾ ਹੈ ਕਿ ਭਾਈ ਮੇਰੇ ਕੋਲ ਨਾ, ਮੇਰਾ ਨਾ ਬਾਣੀ ਪੜ੍ਹਨ ਨੂੰ ਮਨ ਨਹੀਂ ਕਰਦਾ ਜਾਂ ਬਾਣੀ ਪੜ੍ਹੀ ਨਹੀਂ ਜਾਂਦੀ, ਮੈਨੂੰ ਕੀ ਕਰਨਾ ਚਾਹੀਦਾ? ਸਾਧ ਸੰਗਤ ਜੀ ਦੇਖੋ, ਸੇਵਾ ਅਤੇ ਸਿਮਰਨ ਦੋ ਚੀਜ਼ਾਂ ਨੇ, ਦੋਨੋਂ ਜ਼ਰੂਰੀ ਨੇ। ਜੇ ਬਾਣੀ ਪੜ੍ਹਨ ਨੂੰ ਮਨ ਨਹੀਂ ਨਾ ਕਰਦਾ, ਸੇਵਾ ਕਰਨੀ ਸ਼ੁਰੂ ਕਰ ਦਿਓ। ਹੁਣ ਗੁਰੂ ਘਰ ਦੇ ਵਿੱਚ ਬਹੁਤ ਸੇਵਾਵਾਂ ਨੇ, ਚੌਰ ਦੀ ਸੇਵਾ ਕਰ ਲਓ, ਪੋਚਾ ਝਾੜੂ ਮਾਰ ਲਓ, ਲੰਗਰਾਂ 'ਚ ਸੇਵਾ ਕਰ ਲਓ, ਜੋੜਿਆਂ ਦੀ ਸੇਵਾ ਕਰ ਲਓ, ਨਿਸ਼ਾਨ ਸਾਹਿਬ ਦੀ ਸੇਵਾ ਕਰ ਲਓ, ਅਣਗਿਣਤ ਸੇਵਾਵਾਂ ਨੇ, ਕੋਈ ਵੀ ਸੇਵਾ ਲੱਭਦੀ ਹੈ ਕਰ ਲਓ। ਤੇ ਸੇਵਾ ਕਰ ਕਰਕੇ ਹਉਮੈ ਦਾ ਨਾਸ਼ ਹੋਏਗਾ। ਹਉਮੈ ਜਿੰਨਾ ਚਿਰ ਸਾਡੇ ਅੰਦਰ ਹੈ, ਸਾਡੀ ਪੜ੍ਹੀ ਹੋਈ ਗੁਰਬਾਣੀ, ਵੈਸੇ ਤੇ ਹਉਮੈ ਵਾਲਾ ਬੰਦਾ ਬਾਣੀ ਪੜ੍ਹ ਹੀ ਨਹੀਂ ਸਕਦਾ, ਫਿਰ ਵੀ ਜੇ ਬਾਣੀ ਪੜ੍ਹ ਵੀ ਲਵਾਂਗੇ ਬੱਧਾ ਚੱਟੀ ਜਾਂ ਦੇਖਾ ਦੇਖੀ 'ਚ, ਉਹ ਬਾਣੀ ਪੜ੍ਹੀ ਹੋਈ ਪ੍ਰਵਾਨ ਨਹੀਂ ਹੋਏਗੀ।
ਸੋ ਸਭ ਤੋਂ ਪਹਿਲਾਂ ਕਰਨਾ ਕੀ ਹੈ ਜੇ ਬਾਣੀ ਪੜ੍ਹਨ ਨੂੰ ਮਨ ਨਹੀਂ ਕਰਦਾ? ਸਭ ਤੋਂ ਪਹਿਲਾਂ ਉਸ ਪਰਵਰਦਿਗਾਰ ਨੂੰ, ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਸਮਝ ਕੇ ਸੇਵਾ ਕਰਨੀ ਸ਼ੁਰੂ ਕਰ ਦਿਓ। ਸੇਵਾ ਕਰ ਕਰਕੇ ਹਉਮੈ ਦਾ ਨਾਸ਼ ਹੋਏਗਾ, ਇੱਕ ਭਾਂਡਾ ਤਿਆਰ ਹੋਏਗਾ ਜਿਹਦੇ ਵਿੱਚ ਉਹ ਨਾਮ ਟਿਕੇਗਾ, ਜਿਹਦੇ ਵਿੱਚ ਉਹ ਨਾਮ ਟਿਕੇਗਾ। ਉਹ ਭਾਂਡਾ ਤਿਆਰ ਕਰਨਾ ਹੈ, ਹਿਰਦੇ ਰੂਪੀ ਭਾਂਡਾ, ਕਿਉਂਕਿ ਹਉਮੈ ਨੇ ਹਿਰਦੇ ਰੂਪੀ ਭਾਂਡੇ ਨੂੰ ਭਰਿਆ ਹੋਇਆ ਹੈ, ਵਿਕਾਰਾਂ ਨੇ ਭਰਿਆ ਹੋਇਆ, ਤੇ ਉਹਦੇ ਵਿੱਚ ਫਿਰ ਉਹ ਰੱਬੀ ਗੁਣ ਨਹੀਂ ਆ ਸਕਦੇ। ਜਦੋਂ ਉਹ ਵਿਕਾਰਾਂ ਦਾ ਨਾਸ਼ ਹੋ ਗਿਆ, ਹਉਮੈ ਦਾ ਨਾਸ਼ ਹੋ ਗਿਆ, ਆਪਣੇ ਆਪ ਬਾਣੀ ਪੜ੍ਹਨ ਨੂੰ ਮਨ ਕਰੇਗਾ। ਜਿਵੇਂ ਘਰ ਦੇ ਵਿੱਚ ਕੋਈ ਖਾਣਾ ਬਣਾਇਆ ਹੋਵੇ ਨਾ, ਕੋਈ ਚੀਜ਼ ਸਾਡੀ ਪਸੰਦ ਦੀ ਬਣੀ ਹੋਵੇ, ਅਸੀਂ ਰੱਜੇ ਵੀ ਹੋਵਾਂਗੇ ਨਾ, ਅਸੀਂ ਖਾਈ ਜਾਂਦੇ ਹਾਂ, ਭਾਵੇਂ ਬਿਮਾਰ ਹੋ ਜਾਈਏ ਪਰ ਖਾਣੋਂ ਹਟਦੇ ਨਹੀਂ, ਅੱਖਾਂ ਨਹੀਂ ਰੱਜਦੀਆਂ, ਕਿਉਂਕਿ ਮੇਰੀ ਪਸੰਦ ਦੀ ਚੀਜ਼ ਬਣੀ ਆ। ਇਸੇ ਤਰੀਕੇ ਜਦੋਂ ਉਹ ਹੰਕਾਰ ਦਾ ਨਾਸ਼, ਵਿਕਾਰਾਂ ਦਾ ਨਾਸ਼ ਹੋ ਜਾਂਦਾ ਹੈ ਨਾ, ਤੇ ਫਿਰ ਕੀ ਹੁੰਦਾ, ਉਹ ਸੇਵਾ ਕਰਕੇ ਆਉਣਾ। ਫਿਰ ਕੀ ਖੇਡ ਬਣਨੀ ਆ, ਫਿਰ ਸਾਨੂੰ ਬਾਣੀ ਪੜ੍ਹਨ ਲੱਗਿਆ ਇੰਨਾ ਆਨੰਦ ਆਉਂਦਾ ਹੈ। ਬਾਣੀ ਬੰਦਾ ਪੜ੍ਹੀ ਜਾਂਦਾ ਆ, ਸਿਮਰਨ ਕਰੀ ਜਾਂਦਾ ਹੈ, ਭਜਨ ਕਰੀ ਜਾਂਦਾ ਆ, ਬੰਦਾ ਬਾਣੀ ਪੜ੍ਹੀ ਜਾਂਦਾ, ਬਹੁਤ ਸਾਰੀਆਂ ਬਾਣੀਆਂ, ਸਾਰਾ ਸਾਰਾ ਦਿਨ ਬਾਣੀ ਦੇ ਜਾਪ ਕਰਨਾ। ਫਿਰ ਬੰਦਾ ਸੋਚਦਾ ਕਿ ਮੈਂ ਹੋਰ ਕਰ ਲਾਂ, ਕਿਉਂਕਿ ਉਹ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ। ਉਹ ਆਤਮਿਕ ਆਨੰਦ ਫਿਰ ਆਤਮਿਕ ਸੁੱਖ ਦੇ ਵਿੱਚ ਤਬਦੀਲ ਹੁੰਦਾ ਹੈ, ਐਸਾ ਸੁੱਖ ਜਿਹੜਾ ਕਦੀ ਦੁੱਖ ਦੇ ਵਿੱਚ ਚੇਂਜ ਨਹੀਂ ਹੁੰਦਾ। ਨਹੀਂ ਤੇ ਦੁਨਿਆਵੀ ਜਿੰਨੇ ਵੀ ਸੁੱਖ ਨੇ, ਕਿਤੇ ਨਾ ਕਿਤੇ ਜਾ ਕੇ ਦੁੱਖ ਦਾ ਕਾਰਨ ਬਣਦੇ ਨੇ। ਪਰ ਜਿਹੜਾ ਸੁੱਖ ਆਤਮਾ ਨੂੰ ਸੁਖੀ ਕਰੇ, ਜਿਹੜੀ ਚੀਜ਼ ਆਤਮਾ ਨੂੰ ਸੁਖੀ ਕਰ ਦਿੰਦੀ ਹੈ ਤੇ ਸਦਾ ਰਹਿਣ ਵਾਲਾ ਸੁੱਖ ਪ੍ਰਦਾਨ ਕਰਦੀ ਹੈ, ਫਿਰ ਉਹਦੇ ਤੋਂ ਬਾਅਦ ਕਦੀ ਦੁੱਖ ਨਹੀਂ ਆਉਂਦਾ। ਸੋ ਹੱਡ ਬੀਤੀਆਂ ਇਸੇ ਕਰਕੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਕਿ ਸੰਗਤ ਜਿਹੜੀ ਹੈ ਉਹਨੂੰ ਪਤਾ ਲੱਗੇ ਕਿ ਬਾਬਾ ਜੀ ਅੱਜ ਵੀ ਸੁਣਦੇ ਨੇ, ਪ੍ਰਵਾਨ ਕਰਦੇ ਨੇ। ਸੰਗਤ ਜਿਹੜੀ ਹੈ ਆਪਣੀ ਝੋਲੀਆਂ ਭਰਵਾ ਰਹੀ ਹੈ। ਅਸੀਂ ਵੀ ਉਹ ਕੰਮ ਕਰੀਏ ਜਿਹਦੇ ਨਾਲ ਸਾਡੀਆਂ ਅਰਦਾਸਾਂ ਵੀ ਪ੍ਰਵਾਨ ਹੋਣ, ਸਾਨੂੰ ਡੋਲਣਾ ਨਾ ਪਵੇ ਤੇ ਗੁਰੂ ਸਾਹਿਬ ਸਾਡੇ ਹਮੇਸ਼ਾ ਅੰਗ ਸੰਗ ਸਹਾਈ ਹੋਣ। ਤੇ ਸਤ ਸੰਗਤ, ਅੱਜ ਜਿਹੜੀ ਹੱਡ ਬੀਤੀ ਆਪ ਸਭ ਦੇ ਨਾਲ ਸਾਂਝੀ ਕਰਨੀ ਹੈ। ਸੋ ਇਹ ਹੱਡ ਬੀਤੀ ਭੈਣ ਨੇ ਅੱਜ ਤੋਂ 2-2.5 ਮਹੀਨੇ ਪਹਿਲਾਂ ਸਾਂਝੀ ਕੀਤੀ ਸੀ। ਅੱਜ ਸਕਰੋਲ ਕਰਦੇ ਹਾਂ, WhatsApp check ਕਰਦੇ ਹਾਂ, ਕਿਉਂਕਿ ਕਾਫੀ ਦਿਨ ਤੋਂ ਮੈਸੇਜਿਸ ਜਿਹੜੇ ਆਏ ਸੀ, ਸੰਗਤ ਦੇ ਸਵਾਲ ਆਏ ਸੀ, ਉਹਨਾਂ ਦੇ ਰਿਪਲਾਈ ਨਹੀਂ ਸੀ ਕੀਤੇ ਗਏ। ਸੋ ਕਾਫੀ ਮੈਸੇਜ ਜਿਹੜੇ ਸੀ ਇਕੱਠੇ ਹੋ ਗਏ ਸੀ। ਸੋ ਅੱਜ ਦਾਸ ਰਿਪਲਾਈ ਕਰ ਰਿਹਾ ਸੀ। ਰਿਪਲਾਈ ਕਰਦਿਆਂ ਕਰਦਿਆਂ ਕਾਫੀ ਜਦੋਂ ਥੱਲੇ ਗਏ ਤੇ ਮੈਸੇਜ ਇੱਕ ਦਿਖਿਆ।
ਲਿਖਤੀ ਰਿਟਨ ਮੈਸੇਜ ਵੀ ਸੀ, ਟੈਕਸਟ ਵਿੱਚ ਵੀ ਸੀ ਤੇ ਵੌਇਸ ਮੈਸੇਜ ਵੀ ਸੀ। ਜਦੋਂ ਉਹਨਾਂ ਨੇ ਦੱਸਿਆ ਕਿ ਮੇਰੀ ਹੱਡ ਬੀਤੀ ਜ਼ਰੂਰ ਸਾਂਝੀ ਕਰੋ, ਫਿਰ ਦਾਸ ਨੇ ਸੁਣੀ। ਸੋ ਭੈਣ ਜਿਹੜੀ ਹੈ, ਉਹਨਾਂ ਨੇ ਆਪਣੀ ਹੱਡ ਬੀਤੀ ਸਾਂਝੀ ਕੀਤੀ। ਭੈਣ ਫਗਵਾੜੇ ਦੀ ਹੈ ਤੇ ਪੇਕਾ ਪਰਿਵਾਰ ਉਹਨਾਂ ਦਾ ਬਠਿੰਡੇ ਤੋਂ ਆ। ਇੱਥੇ ਭੈਣ ਦੀ ਮੈਰਿਜ ਹੋਈ ਆ। ਭੈਣ ਨੇ ਦੱਸਿਆ ਕਿ ਜਦੋਂ ਦੀ ਮੈਂ ਆਪਣੇ ਸਹੁਰੇ ਘਰ ਦੇ ਵਿੱਚ ਆਈ ਹਾਂ ਵਿਆਹ ਕੇ, ਇੱਕ ਦਿਨ ਵੀ ਅਜਿਹਾ ਨਹੀਂ ਜਿਹੜਾ ਮੈਂ ਸੁੱਖ ਦਾ ਸਾਹ ਲਿਆ ਹੋਵੇ। ਜਿਸ ਦਿਨ ਮੇਰਾ ਵਿਆਹ ਹੁੰਦਾ ਹੈ, ਵਿਆਹ ਕੇ ਮੈਂ ਆ ਜਾਂਦੀ ਹਾਂ ਇੱਥੇ ਫਗਵਾੜੇ ਦੇ ਵਿੱਚ ਆਪਣੇ ਸਹੁਰੇ ਪਰਿਵਾਰ ਦੇ ਘਰ, ਪਹਿਲੇ ਦਿਨ ਤੋਂ ਮੇਰੇ ਨਾਲ ਬੜਾ ਧੱਕਾ ਹੋਇਆ, ਬੜਾ ਧੱਕਾ ਹੋਇਆ। ਚਲੋ ਫਿਰ ਵੀ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕੀਤੀ ਕਿ ਚਲੋ ਹੌਲੀ ਹੌਲੀ ਸਭ ਠੀਕ ਹੋ ਜਾਏਗਾ। ਅਜੇ ਮੈਂ ਐਡਜਸਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਭੈਣ ਕਹਿੰਦੀ ਕਿ ਜਿਉਂ-ਜਿਉਂ ਸਮਾਂ ਬੀਤਦਾ ਆ, ਆਸ ਮੈਨੂੰ ਇਹ ਸੀ ਕਿ ਸਭ ਕੁਝ ਠੀਕ ਹੋਏਗਾ, ਪਰ ਮੇਰੇ ਸੱਸ ਸਹੁਰੇ ਤੇ ਮੇਰੀ ਜਿਹੜੀ ਜਠਾਣੀ ਹੈ, ਮੈਨੂੰ ਟਿਕਣ ਨਾ ਦਿੱਤਾ ਉਹਨੇ। ਬਹੁਤ ਤਾਨੇ ਮਿਹਣੇ ਮਾਰਨੇ, ਇੱਥੋਂ ਤੱਕ ਕਿ ਮੈਨੂੰ ਦਹੇਜ ਲਿਆਉਣ ਨੂੰ ਵੀ ਕਹਿਣਾ ਕਿਸੇ ਤਰੀਕੇ ਦੇ ਨਾਲ। ਡਾਇਰੈਕਟ ਨਹੀਂ ਸੀ ਕਹਿੰਦੇ, ਪਰ ਕਿਸੇ ਨਾ ਕਿਸੇ ਤਰੀਕੇ ਕਹਿ ਦਿੰਦੇ ਸੀ ਵੀ ਤੂੰ ਆਪਣੇ ਉੱਥੋਂ ਮੰਗਾ ਲਾ ਹਾਂ ਕੋਈ ਚੀਜ਼, ਜਿੱਦਾਂ ਘਰ 'ਚ ਖਰਾਬ ਹੋ ਗਈ, ਕਹਿਣਗੇ ਉੱਥੋਂ ਮੰਗਾ ਲਾ। ਕਹਿੰਦੇ ਕਿ ਮੈਂ ਆਪਣੇ ਪਤੀ ਨੂੰ ਵੀ ਦੱਸਣਾ ਕਿ ਇਹ ਚੀਜ਼ ਸਹੀ ਨਹੀਂ ਹੋ ਰਹੀ, ਕਿ ਜੇ ਤੁਸੀਂ ਦਹੇਜ ਦੀ ਗੱਲ ਪਹਿਲਾਂ ਕਰਦੇ ਤਾਂ ਵੀ ਸੀ, ਹੁਣ ਬਾਅਦ ਵਿੱਚ ਕਿਉਂ ਕਰ ਰਹੇ ਹੋ? ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਵੀ ਅਸੀਂ ਕੁਛ ਲੈਣਾ ਹੀ ਨਹੀਂ। ਤੇ ਉਹ ਭੈਣ ਕਹਿੰਦੀ ਕਿ ਚਲੋ ਮੈਂ ਪਰਮਾਤਮਾ ਦੀ ਰਜ਼ਾ ਸਮਝਦੇ ਹੋਏ ਭਰੋਸੇ ਦੇ ਵਿੱਚ ਕਿ ਚਲੋ ਪਰਮਾਤਮਾ ਸਭ ਠੀਕ ਕਰੇਗਾ, ਤੇ ਮੈਂ ਐਡਜਸਟਮੈਂਟ ਕਰਦੀ ਰਹੀ, ਤਾਨੇ ਮਿਹਣੇ ਸੁਣਦੀ ਰਹੀ। ਉਹ ਭੈਣ ਕਹਿੰਦੀ ਕਿ ਮੈਂ ਕਦੀ ਗੁਰਬਾਣੀ ਬਹੁਤੀ ਨਹੀਂ ਸੀ ਪੜ੍ਹੀ, ਪਰ ਮੈਂ ਜਦੋਂ ਪੇਕੇ ਘਰ ਸੀ, ਮੈਂ ਗੁਰੂ ਘਰ ਜ਼ਰੂਰ ਜਾਂਦੀ ਸੀ, ਸੇਵਾ ਵੀ ਕਰਦੀ ਸੀ। ਪਰ ਕਹਿੰਦੀ ਕਿ ਮੇਰੇ ਤੇ ਜਦੋਂ ਇਹ ਸਮਾਂ ਚੱਲ ਰਿਹਾ ਸੀ, ਮੇਰਾ ਕੋਈ ਸਹਾਰਾ ਨਹੀਂ ਬਣਿਆ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਪੇਕੇ ਪਰਿਵਾਰ ਮੈਂ ਕਿਸੇ ਨੂੰ ਦੱਸ ਨਹੀਂ ਸੀ ਸਕਦੀ ਅਜੇ। ਮੈਨੂੰ ਇਹ ਸੀ ਕਿ ਉਹ ਟੈਨਸ਼ਨ ਲੈਣਗੇ ਤੇ ਮੈਂ ਦੱਸਿਆ ਨਾ ਉਹਨਾਂ ਨੂੰ। ਤੇ ਭੈਣ ਕਹਿੰਦੀ ਕਿ ਜਦੋਂ ਤੋਂ ਮੇਰਾ ਵਿਆਹ ਹੋਇਆ ਆ, ਉਹਦੇ ਤੋਂ ਬਾਅਦ ਮੇਰਾ ਗੁਰੂ ਸਾਹਿਬ ਤੇ ਬੜਾ ਭਰੋਸਾ ਬਣਿਆ, ਪ੍ਰੇਮ ਵੀ ਬਣਿਆ, ਕਿਉਂਕਿ ਜਦੋਂ ਵੀ ਮੈਂ ਦੁਖੀ ਹੋਣਾ, ਮੈਂ ਗੁਰੂ ਸਾਹਿਬ ਦੇ ਅੱਗੇ ਜਾ ਕੇ ਰੋਣਾ ਵੀ ਮੇਰੇ ਤੇ ਤੁਸੀਂ ਹੋ, ਤੁਸੀਂ ਮੇਰੀ ਰੱਖਿਆ ਕਰਨੀ ਆ, ਕਿ ਮੈਂ ਸੁਖੀ ਨਹੀਂ, ਮੈਂ ਬਹੁਤ ਦੁਖੀ ਹਾਂ ਇਸ ਘਰ ਦੇ ਵਿੱਚ, ਕਿ ਮੇਰੇ ਨਾਲ ਬਹੁਤ ਧੱਕਾ ਹੋ ਰਿਹਾ, ਮੈਨੂੰ ਲੰਘਦੀ ਵੜਦੀ ਨੂੰ ਤਾਨੇ ਮਾਰਨੇ, ਸਾਰਾ ਕੰਮ ਮੇਰੇ ਕੋਲ ਕਰਾਉਣਾ।
ਮੈਨੂੰ ਇੱਕ ਮਿੰਟ ਵੀ ਜੇ ਮੈਂ ਬੈਠੀ ਹੋਣਾ ਸਾਹ ਲੈਣ ਨੂੰ ਤੇ ਮੈਨੂੰ ਬਹਿਣ ਨਾ ਦੇਣਾ, ਕੋਈ ਨਾ ਕੋਈ ਕੰਮ ਦੱਸ ਦੇਣਾ। ਉਹ ਭੈਣ ਕਹਿੰਦੀ ਕਿ ਇੱਦਾਂ ਮੈਂ ਗੁਰੂ ਸਾਹਿਬ ਨਾਲ ਬੈਠ ਕੇ ਗੱਲਾਂ ਕਰਨੀਆਂ ਕਿ ਤੁਸੀਂ ਉਹ ਠੀਕ ਕਰਨਾ ਸਭ ਕੁਛ। ਭਰੋਸਾ ਬੜਾ ਬਣਿਆ, ਚਲੋ ਹੌਸਲਾ ਵੀ ਮਿਲਿਆ, ਸਮਾਂ ਬੀਤਦਾ ਗਿਆ। ਕਹਿੰਦੀ ਕਿ ਇੱਕ ਦਿਨ ਹੱਦ ਹੋ ਗਈ ਕਿ ਮੇਰੇ ਸਹੁਰੇ ਪਰਿਵਾਰ ਨੇ, ਮੇਰੀ ਸੱਸ ਨੇ ਮੇਰੇ 'ਤੇ ਹੱਥ ਚੁੱਕਤਾ। ਰਸੋਈ 'ਚ ਕੰਮ ਕਰਦਿਆਂ ਭੈਣ ਕਹਿੰਦੀ ਕਿ ਮੇਰੇ ਕੋਲੋਂ ਇਹ ਗਲਾਸ ਦਾ ਇੱਕ ਜੱਗ ਸੀ, ਕੱਚ ਦਾ ਜੱਗ ਸੀ, ਉਹ ਟੁੱਟ ਗਿਆ। ਟਰੇ ਡਿੱਗੀ ਹੱਥ 'ਚੋਂ ਅਤੇ ਉਹ ਟੁੱਟ ਗਿਆ। ਅਤੇ ਕਹਿੰਦੀ ਕਿ ਮੇਰੀ ਸੱਸ ਨੇ ਮੇਰੇ 'ਤੇ ਹੱਥ ਚੁੱਕਿਆ। ਅਤੇ ਭੈਣ ਕਹਿੰਦੀ ਕਿ ਮੈਨੂੰ ਬਹੁਤ ਦੁੱਖ ਹੋਇਆ, ਬਹੁਤ ਦੁਖੀ ਹੋਈ। ਉਸ ਤੋਂ ਵੀ ਵੱਧ ਦੁੱਖ ਉਦੋਂ ਹੋਇਆ ਜਦੋਂ ਮੈਂ ਆਪਣੇ ਪਤੀ ਨੂੰ ਇਹ ਚੀਜ਼ ਦੱਸੀ ਕਿ ਇੱਦਾਂ ਮੇਰੇ 'ਤੇ ਹੱਥ ਚੁੱਕਿਆ ਗਿਆ ਆ, ਕਿ ਮੈਂ ਸਭ ਕੁਛ ਸਹਿ ਰਹੀ ਸੀ, ਸਾਰਾ ਕੰਮ ਵੀ ਕਰਦੀ ਸੀ, ਮੈਂ ਆਪਣੇ ਪੇਕੇ ਪਰਿਵਾਰ ਵੀ ਨਹੀਂ ਦੱਸਦੀ, ਪਰ ਅੱਜ ਤੇ ਹੱਦ ਹੀ ਹੋ ਗਈ, ਮੇਰੇ 'ਤੇ ਹੱਥ ਚੁੱਕਿਆ। ਅਤੇ ਕਹਿੰਦੇ ਕਿ ਦੁੱਖ ਮੈਨੂੰ ਉਸ ਚੀਜ਼ ਦਾ ਘੱਟ ਹੋਇਆ ਸੀ, ਜ਼ਿਆਦਾ ਹੁਣ ਹੋਇਆ ਕਿ ਮੇਰੇ ਪਤੀ ਨੇ ਵੀ ਮੇਰੀ ਸਾਈਡ ਨਹੀਂ ਲਈ। ਉਹਨੇ ਵੀ ਮੈਨੂੰ ਹੀ ਗੁੱਸੇ ਹੋਇਆ ਵੀ ਤੂੰ ਗਲਤ ਕੀਤਾ ਹੋਏਗਾ, ਚੱਲ ਕੋਈ ਨਹੀਂ, ਹੈ ਨਾ, ਵੀ ਇੱਦਾਂ ਕਹਿ ਤਾ। ਉਹ ਭੈਣ ਕਹਿੰਦੀ ਕਿ ਚਲੋ ਮੈਂ ਪਰਮਾਤਮਾ ਦੀ ਰਜ਼ਾ ਦੇ ਵਿੱਚ, ਭਾਣੇ ਦੇ ਵਿੱਚ ਸਮਾਂ ਕੱਢਿਆ ਕਿਸੇ ਵੀ ਤਰੀਕੇ ਨਾਲ। ਭੈਣ ਕਹਿੰਦੀ ਕਿ ਮੈਂ ਗੁਰੂ ਸਾਹਿਬ ਨਾਲ ਗੱਲਾਂ ਕਰਨੀਆਂ, ਬਾਣੀ ਪੜ੍ਹਨੀ ਸ਼ੁਰੂ ਕਰਤੀ, ਬਾਣੀ ਪੜ੍ਹਦੀ ਰਹੀ ਭੈਣ। ਭੈਣ ਕਹਿੰਦੀ ਕਿ ਹੌਲੀ ਹੌਲੀ ਮੇਰਾ ਜਿਹੜਾ ਨਿਤਨੇਮ ਸੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਾਫੀ ਵਧੀਆ ਹੋ ਗਿਆ। ਮੈਂ ਅੰਮ੍ਰਿਤ ਵੇਲੇ ਉੱਠ ਜਾਣਾ, 3 ਵਜੇ ਦੇ ਕਰੀਬ ਸਾਰੇ ਸੁੱਤੇ ਹੋਣੇ ਘਰ ਦੇ, ਮੈਂ ਉਦੋਂ ਬਾਣੀ ਪੜ੍ਹਨੀ, ਭਜਨ ਕਰਨਾ, ਸਿਮਰਨ ਕਰਨਾ। ਅਤੇ ਕੀ ਖੇਡ ਵਾਪਰਦੀ ਹੈ, ਕੀ ਭਾਣਾ ਵਾਪਰਦਾ ਏ ਕਿ ਮੈਂ ਆਪਣੇ ਪਤੀ ਦੇ ਸਹਾਰੇ ਜ਼ਿੰਦਗੀ ਕੱਢ ਰਹੀ ਸੀ, ਚਾਹੇ ਉਹਨੇ ਮੇਰੇ ਵਾਸਤੇ ਕਹਿੰਦੀ ਸੀ ਕੋਈ ਸਟੈਂਡ ਨਹੀਂ ਲਿਆ, ਪਰ ਫਿਰ ਵੀ ਪ੍ਰੇਮ ਸੀ ਪਤੀ ਦੇ ਨਾਲ ਕਿ ਚਲੋ ਵੀ ਇਹਦੇ ਆਸਰੇ ਮੈਂ ਜ਼ਿੰਦਗੀ ਕੱਢ ਲਵਾਂਗੀ। ਅਤੇ ਕੀ ਹੁੰਦਾ ਕਿ ਕਹਿੰਦੇ ਕਿ ਮੇਰੇ ਪਤੀ ਦਾ ਐਕਸੀਡੈਂਟ ਹੋ ਜਾਂਦਾ ਹੈ। ਅਤੇ ਕਹਿੰਦੇ ਕਿ ਸਹੁਰੇ ਪਰਿਵਾਰ ਦੇ ਜਿਹੜੇ ਤਾਅਨੇ ਸੀ ਉਹ ਹੋਰ ਜ਼ਿਆਦਾ ਹੋ ਗਏ ਕਿ ਤੇਰੇ ਕਰਕੇ ਸਾਡਾ ਪੁੱਤ ਜਿਹੜਾ ਸੀ ਪਤਾ ਨਹੀਂ ਕਿਹੜੇ ਕਰਮ ਲੈ ਕੇ ਤੂੰ ਇਸ ਘਰ 'ਚ ਆਈ ਹੈ, ਜਦੋਂ ਦੀ ਆਈ ਹੈ ਸਾਨੂੰ ਦੁਖੀ ਕੀਤਾ ਹੋਇਆ, ਹੁਣ ਸਾਡਾ ਪੁੱਤ ਜਿਹੜਾ ਤੂੰ ਮੰਜੇ 'ਤੇ ਪਾ ਤਾ। ਕਹਿੰਦੇ ਕਿ ਕਾਫੀ ਸੱਟਾਂ ਲੱਗੀਆਂ, ਇੱਕ ਲੱਤ ਅਤੇ ਇੱਕ ਬਾਂਹ ਪੂਰੀ ਤਰੀਕੇ ਨਾਲ ਫਰੈਕਚਰ ਬੜਾ ਵੱਡਾ ਹੋਇਆ। ਡਾਕਟਰ ਕਹਿੰਦਾ ਸੀ ਕਿ ਕਾਫੀ ਲੰਮਾ ਸਮਾਂ ਲੱਗੂਗਾ ਇਹ ਭਰਨ ਨੂੰ। ਅਤੇ ਉਹ ਭੈਣ ਕਹਿੰਦੀ ਕਿ ਮੈਂ ਵੀ ਦੁਖੀ, ਅਤੇ ਇੱਕ ਤਾਅਨੇ ਮਿਹਣੇ ਜਿਹੜੇ ਮੈਨੂੰ ਸੁਣਨ ਨੂੰ ਮਿਲ ਰਹੇ ਸੀ ਉਹਨਾਂ ਨੇ ਮੈਨੂੰ ਹੋਰ ਦੁਖੀ ਕੀਤਾ। ਭੈਣ ਕਹਿੰਦੀ ਕਿ ਮੈਂ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਗੁਰੂ ਸਾਹਿਬ ਦੇ ਅੱਗੇ ਕਰਦੀ ਰਹੀ, ਤੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਮੈਂ ਅਰਦਾਸਾਂ ਕਰਨੀਆਂ ਕਿ ਪਾਤਸ਼ਾਹ ਜੀ ਮਿਹਰ ਕਰੋ ਕਿ ਤੁਹਾਡੀ ਧੀ ਹੈ, ਕਿ ਮੇਰੇ ਪਰਿਵਾਰ ਦੀ ਤੁਸੀਂ ਹੀ ਰੱਖਿਆ ਕਰਨੀ ਹੈ, ਕਿ ਸਾਰਿਆਂ ਨੂੰ ਸੁਮੱਤ ਬਖਸ਼ੋ, ਸਾਰੇ ਤੁਹਾਡੇ ਦਰ ਘਰ ਦੇ ਨਾਲ ਜੁੜਨ। ਤੇ ਐਦਾਂ ਸਮਾਂ ਲੰਘਦਾ ਗਿਆ, ਬੜੀ ਸੇਵਾ ਕੀਤੀ। ਭੈਣ ਕਹਿੰਦੀ ਕਿ ਮੈਂ ਆਪਣੇ ਪਤੀ ਦੀ ਵੀ ਜਲਦੀ ਤੋਂ ਜਲਦੀ ਤੰਦਰੁਸਤ ਹੋਣ, ਠੀਕ ਹੋਣ। ਫਿਰ ਵੀ ਭੈਣ ਕਹਿੰਦੀ ਕਿ ਹੌਲੀ ਹੌਲੀ ਮੈਨੂੰ ਰਾਤਾਂ ਨੂੰ ਨੀਂਦ ਵੀ ਨਾ ਆਉਣੀ, ਕਿ ਜਿਵੇਂ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੋਵੇ, ਕਿ ਮੇਰੇ ਦਿਮਾਗ 'ਚ ਉਹੀ ਆਪਣੇ ਸਹੁਰੇ ਪਰਿਵਾਰ ਦੀਆਂ ਸਾਰਿਆਂ ਦੀਆਂ ਗੱਲਾਂ ਚੱਲਣੀਆਂ। ਭੈਣ ਕਹਿੰਦੀ ਕਿ ਜਿਵੇਂ ਮੇਰੀ ਅਰਦਾਸ ਕਬੂਲ ਹੋਣੀ ਹੁੰਦੀ ਹੈ। ਭੈਣ ਕਹਿੰਦੀ ਕਿ ਇੱਦਾਂ ਮੈਨੂੰ ਕਿਸੇ ਫਰੈਂਡ ਨੇ ਇੱਕ ਵੀਡੀਓ ਸੈਂਡ ਕੀਤੀ। ਵੀਡੀਓ ਸੀ ਕਿਸੇ ਨਿਊਜ਼ ਚੈਨਲ ਵਾਲਿਆਂ ਨੇ ਚੁਪਹਿਰਾ ਸਾਹਿਬ ਦੀ ਰਿਪੋਰਟਿੰਗ ਕੀਤੀ ਸੀ। ਉਹ ਵੀਡੀਓ ਮੈਂ ਦੇਖੀ ਤੇ ਸੰਗਤ ਜਿਹੜੀ ਸੀ ਆਪਣੇ ਹੱਡ ਬੀਤੀਆਂ ਦੱਸ ਰਹੀ ਸੀ ਕਿ ਮੇਰਾ ਆਹ ਰੋਗ ਠੀਕ ਹੋਇਆ, ਔਰ ਰਿਪੋਰਟਰ ਪੁੱਛ ਰਿਹਾ ਸੀ ਸੰਗਤ ਕੋਲੋਂ। ਭੈਣ ਕਹਿੰਦੀ ਕਿ ਮੈਨੂੰ ਜਦੋਂ ਪਤਾ ਲੱਗਾ ਕਿ ਇੱਦਾਂ ਕੋਈ ਅਸਥਾਨ ਹੈ ਜਿੱਥੇ ਹਰ ਇੱਕ ਅਰਦਾਸ ਪੂਰੀ ਹੁੰਦੀ ਹੈ ਤੇ ਸੰਗਤ ਇੰਨੀ ਗਿਣਤੀ ਦੇ ਵਿੱਚ ਉੱਥੇ ਜਾਂਦੀ ਹੈ, ਬਾਣੀ ਪੜ੍ਹ ਕੇ ਸੰਗਤ ਦਾ ਭਲਾ ਹੁੰਦਾ ਹੈ, ਕਿਉਂ ਨਾ ਮੈਂ ਵੀ ਜਾਵਾਂ। ਭੈਣ ਕਹਿੰਦੀ ਕਿ ਮੈਂ ਪਹਿਲਾਂ ਸਰਚ ਕੀਤੀ YouTube 'ਤੇ ਜਾ ਕੇ, ਚੁਪਹਿਰਾ ਸਾਹਿਬ ਦੇ ਬਾਰੇ 'ਚ ਮੈਨੂੰ ਪਤਾ ਲੱਗਾ। ਭੈਣ ਕਹਿੰਦੀ ਕਿ ਮੈਂ ਹੁਣ ਜਾ ਨਹੀਂ ਸੀ ਸਕਦੀ, ਮੈਨੂੰ ਇਹਨਾਂ ਨੇ ਜਾਣ ਹੀ ਨਹੀਂ ਸੀ ਦੇਣਾ, ਪਤੀ ਮੇਰਾ ਮੰਜੀ 'ਤੇ ਸੀ ਤੇ ਮੈਂ ਜਾ ਵੀ ਨਹੀਂ ਸੀ ਸਕਦੀ ਤੇ ਇਹਨਾਂ ਨੇ ਮੈਨੂੰ ਜਾਣ ਵੀ ਨਹੀਂ ਸੀ ਦੇਣਾ। ਸੋ ਭੈਣ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਦੇ ਅੱਗੇ ਅਰਦਾਸ ਕੀਤੀ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਤੁਸੀਂ ਸਭ ਦੀਆਂ ਅਰਦਾਸਾਂ ਸੁਣਦੇ ਹੋ, ਪੂਰੀਆਂ ਕਰਦੇ ਹੋ, ਕਿ ਮੈਂ ਤੁਹਾਡੇ ਦਰ 'ਤੇ ਜ਼ਰੂਰ ਆਉਣਾ ਚਾਹੁੰਦੀ ਹਾਂ, ਪਰ ਅਜੇ ਆ ਨਹੀਂ ਸਕਦੀ, ਮੈਨੂੰ ਇਹਨਾਂ ਨੇ ਆਉਣ ਨਹੀਂ ਦੇਣਾ। ਕਿ ਬਾਬਾ ਜੀ ਮੈਂ ਵੀ ਤੁਹਾਡੇ ਦਰ 'ਤੇ ਆ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੂੰਗੀ, ਜ਼ਰੂਰ ਭਰੂੰਗੀ, ਮੇਰੇ ਪਤੀ ਨੂੰ ਜਲਦੀ ਤੋਂ ਜਲਦੀ ਤੰਦਰੁਸਤ ਕਰੋ, ਓਨਾ ਸਮਾਂ ਮੈਂ ਘਰ ਤੋਂ ਹੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਾਂਗੀ। ਉਹ ਭੈਣ ਕਹਿੰਦੀ ਕਿ ਮੈਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ ਸ਼ੁਰੂ ਕੀਤੀ, ਅਰਦਾਸ ਬੇਨਤੀ ਕਰਕੇ ਦੇਗ ਬਣਾ ਕੇ ਜੋਤ ਲਗਾਉਣੀ ਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ। ਕਹਿੰਦੀ ਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਬੜਾ ਆਨੰਦ ਬਣਨਾ ਸੰਗਤ ਦੇ ਨਾਲ ਘਰੋਂ ਹੀ, ਜਿਵੇਂ ਮੇਰੀ ਹਾਜ਼ਰੀ ਸ਼ਹੀਦਾਂ ਸਾਹਿਬ ਲੱਗ ਰਹੀ ਹੋਵੇ, ਇੱਦਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ, ਬੜਾ ਆਨੰਦ ਆਉਣਾ, ਮਨ ਨੂੰ ਸਕੂਨ ਮਿਲਣਾ। ਭੈਣ ਕਹਿੰਦੀ ਕਿ 5 ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਤੇ ਮੈਨੂੰ ਰੋਕਿਆ ਟੋਕਿਆ ਜਾਂਦਾ ਸੀ ਵੀ ਹੁਣ ਤੂੰ ਬਾਬਾ ਬਣ ਜਾਣਾ, ਹੁਣ ਤੂੰ ਬਸ ਪਾਠ ਕਰ ਬਹਿ ਜਾ ਕਰ, ਕੰਮ ਕਰਨ ਦੀ ਮਾਰੀ। ਕਹਿੰਦੀ ਕਿ ਇੱਦਾਂ ਦੇ ਤਾਨੇ ਮੈਨੂੰ ਸੁਣਨ ਨੂੰ ਮਿਲੇ, ਪਰ ਕਹਿੰਦੀ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਪੂਰੀ ਸ਼ਰਧਾ ਦੇ ਨਾਲ ਭਰਦੀ ਰਹੀ, ਮੈਂ ਨਹੀਂ ਆਪਣਾ ਮਤਲਬ ਇਹ ਕੰਮ ਛੱਡਿਆ ਚੁਪਹਿਰਾ ਸਾਹਿਬ ਵਾਲਾ। ਸੋ ਕਹਿੰਦੇ ਕਿ ਇੱਦਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਰਹੀ ਤੇ ਹੌਲੀ ਹੌਲੀ ਕਿਰਪਾ ਕੀਤੀ ਬਾਬਾ ਦੀਪ ਸਿੰਘ ਨੇ, ਮਿਹਰ ਕੀਤੀ।
ਕਿ ਥੋੜ੍ਹਾ ਜਿਹਾ ਇੰਪਰੂਵਮੈਂਟ ਮੈਨੂੰ ਦਿਖੀ ਕਿ ਮੇਰੇ ਪਤੀ ਦੀ ਜਿਹੜੀ ਇੰਪਰੂਵਮੈਂਟ ਸੀ, ਨਾਲ ਨਾਲ ਮੈਡੀਸਨ ਚੱਲਦੀ ਸੀ ਤੇ ਥੋੜ੍ਹੀ ਬਹੁਤ ਮੂਵਮੈਂਟ ਲੱਤ ਦੀ ਵੀ ਹੁੰਦੀ ਸੀ ਤੇ ਬਾਂਹ ਦੀ ਵੀ ਹੁੰਦੀ ਸੀ। ਚਲੋ ਭਰੋਸਾ ਬਣਿਆ ਕਿ ਗੁਰੂ ਸਾਹਿਬ ਕਿਰਪਾ ਕਰਨਗੇ, ਜ਼ਰੂਰ ਠੀਕ ਹੋਣਗੇ। ਉਹ ਭੈਣ ਕਹਿੰਦੀ ਕਿ ਪੰਜ ਚੁਪਹਿਰੇ ਤੋਂ ਛੇਵਾਂ ਚੁਪਹਿਰਾ ਸੀ ਜਿਹੜਾ, ਮੇਰੇ ਮਨ ਦੇ ਵਿੱਚ ਥੋਟ ਆਇਆ ਕਿ ਨਹੀਂ ਮਨਾ ਨਹੀਂ, ਜ਼ਰੂਰ ਜਾਣਾ ਹੈ। ਯਾਨੀ ਕਿ ਉਹ ਭੈਣ ਕਹਿੰਦੀ ਕਿ ਉੱਦਾਂ ਦੇ ਵਿੱਚ ਮੈਂ ਜਦੋਂ ਚੁਪਹਿਰਾ ਸਾਹਿਬ ਦੇ ਬਾਰੇ ਸਰਚ ਕਰ ਰਹੀ ਸੀ, ਉਹਦੇ ਵਿੱਚ ਇੱਦਾਂ ਦੀ ਸੰਗਤ ਵੀ ਸੀ ਜਿਹਨੂੰ ਮਤਲਬ ਕਿਸੇ ਨੂੰ ਡਰਿਪ ਲੱਗੀ ਆ, ਉਹ ਸੰਗਤ ਉੱਥੇ ਆ, ਕਿਸੇ ਦੀ ਲੱਤ ਪੂਰੀ ਫਰੈਕਚਰ ਆ, ਉਹਨੂੰ ਚੁੱਕ ਕੇ ਖੜ੍ਹਿਆ ਇੱਦਾਂ ਵੀ। ਅਤੇ ਕਹਿੰਦੀ ਕਿ ਮੈਂ ਸੋਚਿਆ ਕਿ ਮੈਂ ਵੀ ਆਪਣੇ ਪਤੀ ਨੂੰ ਲੈ ਕੇ ਜਾਣਾ। ਭੈਣ ਕਹਿੰਦੀ ਕਿ ਮੈਂ ਛੇਵਾਂ ਚੁਪਹਿਰਾ ਸ਼ਹੀਦਾਂ ਸਾਹਿਬ ਕੱਟਣ ਲਈ ਆਪਣੇ ਪਤੀ ਨੂੰ ਗੱਡੀ 'ਚ ਲੈ ਕੇ ਗਈ, ਵੀਲ ਚੇਅਰ ਲਈ, ਵੀਲ ਚੇਅਰ 'ਤੇ ਬਿਠਾ ਕੇ ਅੰਦਰ ਖੜ੍ਹਿਆ। ਕਹਿੰਦੀ ਕਿ ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾਈ, ਦੇਗ ਕਰਵਾਈ ਅਤੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਸੋ ਉੱਥੋਂ ਆਉਂਦਿਆਂ ਫਿਰ ਘਿਓ ਦਾ ਪ੍ਰਸ਼ਾਦ ਲਿਆਂਦਾ, ਜਿਹੜਾ ਜੋਤ ਦਾ ਘਿਓ ਹੁੰਦਾ ਹੈ, ਉਹਦੀ ਮਾਲਿਸ਼ ਕਰਦੀ ਰਹੀ। ਫਿਰ ਅਗਲੇ ਪੰਜ ਚੁਪਹਿਰੇ ਮੈਂ ਸ਼ਹੀਦਾਂ ਸਾਹਿਬ ਕੱਟੇ ਅਤੇ ਕਹਿੰਦੇ ਉਹ ਪੰਜਵਾਂ ਚੁਪਹਿਰਾ ਕੱਟਦਿਆਂ ਕੱਟਦਿਆਂ ਮੇਰੇ ਪਤੀ ਜਿਹੜੇ ਵੀਲ ਚੇਅਰ 'ਤੇ ਗਏ ਸੀ ਅਤੇ ਜਿਹੜਾ ਉਹਨਾਂ ਨੇ 10ਵਾਂ ਚੁਪਹਿਰਾ ਟੋਟਲ ਦੇ ਵਿੱਚ ਅਤੇ ਪੰਜਵਾਂ ਚੁਪਹਿਰਾ ਜਿਹੜਾ ਉੱਥੇ ਕੱਟਿਆ, ਉਹ ਆਪ ਤੁਰ ਕੇ ਗਏ। ਥੋੜ੍ਹਾ ਥੋੜ੍ਹਾ ਮਤਲਬ ਸਪੋਰਟ ਦੀ ਲੋੜ ਪੈਂਦੀ ਸੀ, ਪਰ ਤੁਰ ਕੇ ਗਏ। ਬੜਾ ਭਰੋਸਾ ਬਣਿਆ। ਅਤੇ ਜਿਹੜਾ ਲਾਸਟ ਚੁਪਹਿਰਾ ਕੱਟਿਆ, 11ਵਾਂ ਚੁਪਹਿਰਾ, ਉਹ ਭੈਣ ਕਹਿੰਦੀ ਕਿ ਸ਼ੁਕਰਾਨੇ ਦਾ ਕੱਟਿਆ, ਅਰਦਾਸ ਬੇਨਤੀ ਕਰਾਈ ਅਤੇ ਮੇਰੇ ਪਤੀ, ਉਹ ਭੈਣ ਨੇ ਦੱਸਿਆ ਕਿ ਅੱਜ ਬਿਲਕੁਲ ਤੰਦਰੁਸਤ ਨੇ, ਸਾਰੇ ਫਰੈਕਚਰ ਠੀਕ ਹੋ ਗਏ ਨੇ। ਅਤੇ ਐਡੀ ਕਿਰਪਾ ਹੋਈ, ਚੁਪਹਿਰੇ ਮੈਂ ਕੱਟੇ ਸੀ ਕਿ ਮੇਰੇ ਪਤੀ ਤੰਦਰੁਸਤ ਹੋ ਜਾਣ। ਅਤੇ ਬਾਬਾ ਦੀਪ ਸਿੰਘ ਨੇ, ਸ਼ਹੀਦਾਂ ਨੇ ਐਸੀ ਕਿਰਪਾ ਕੀਤੀ ਕਿ ਮੇਰੇ ਸਹੁਰੇ ਪਰਿਵਾਰ ਜਿਹੜੇ ਸੀ ਉਹਨਾਂ ਦਾ ਵੀ ਪੂਰਾ ਜਿਹੜਾ ਸੀ ਮਨ ਬਦਲਿਆ, ਮੇਰੇ ਪ੍ਰਤੀ ਉਹਨਾਂ ਦਾ ਜਿਹੜਾ ਸੁਭਾਅ ਸੀ, ਬਿਹੇਵੀਅਰ ਸੀ, ਉਹ ਚੇਂਜ ਹੋਇਆ ਅਤੇ ਮੇਰੇ ਨਾਲ ਉਹ ਪ੍ਰੇਮ ਦੇ ਨਾਲ ਪੇਸ਼ ਆਉਣ ਲੱਗ ਗਏ। ਸੋ ਇਸ ਤਰੀਕੇ ਨਾਲ ਉਸ ਭੈਣ ਦਾ ਭਲਾ ਹੋਇਆ। ਸੋ ਬਾਬਾ ਜੀ ਇੰਨੀ ਜਲਦੀ ਸੁਣ ਲੈਂਦੇ ਨੇ ਪੁਕਾਰ, ਅਰਦਾਸ। ਜੇ ਸਾਡੀ ਅਰਦਾਸ ਨਹੀਂ ਨਾ ਸੁਣੀ ਜਾ ਰਹੀ, ਕੋਈ ਨਾ ਕੋਈ ਕਮੀ ਕਿਤੇ ਨਾ ਕਿਤੇ ਸਾਧ ਸੰਗਤ ਜੀ ਰਹਿ ਰਹੀ ਹੋਏਗੀ। ਕੋਈ ਤੁਹਾਨੂੰ ਤੁਹਾਡੀ ਕਮੀ ਨਹੀਂ ਦੱਸ ਸਕਦਾ। ਸਾਨੂੰ ਸਾਰਿਆਂ ਨੂੰ ਆਪਣੀਆਂ ਆਪਣੀਆਂ ਕਮੀਆਂ ਦਾ ਪਤਾ ਹੈ। ਸੋ ਆਪਣੇ ਆਪ ਨੂੰ ਪੁੱਛੀਏ ਕਿ ਭਾਈ ਮੇਰੇ ਕੋਲ ਕਿੱਥੇ ਗਲਤੀ ਹੋਈ ਹੈ, ਕਿਹੜੀ ਕਮੀ ਰਹਿ ਰਹੀ ਹੈ ਮੇਰੇ ਕੋਲ। ਸੋ ਜ਼ਰੂਰ ਬਾਬਾ ਜੀ ਅਰਦਾਸ ਪ੍ਰਵਾਨ ਕਰਨੇ ਨੇ। ਲੱਗੇ ਰਹੋ, ਰੁਕੋ ਨਾ, ਲੱਗੇ ਰਹੋ। ਕੋਈ ਹੋਰ ਰਸਤਾ ਹੈ ਕਰਕੇ ਦੇਖ ਲਓ, ਅੰਤ 'ਚ ਘੁੰਮ ਕੇ ਫਿਰ ਇੱਥੇ ਹੀ ਆਉਣਾ ਪਏਗਾ। ਸੋ ਲੱਗੇ ਰਹਿਣਾ ਹੈ, ਰੁਕਣਾ ਨਹੀਂ। ਜ਼ਰੂਰ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਪ੍ਰਵਾਨ ਕਰਨਗੇ। ਤੇ ਸਾਧ ਸੰਗਤ ਜੀ, ਹੁਣ ਬੇਨਤੀ, ਜਿਵੇਂ ਕਿ ਆਪ ਸਭ ਨੂੰ ਪਤਾ ਏ, ਨਿੱਤਾ ਬਾਦੇ ਜਦੋਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ, ਹਰ ਵੀਡੀਓ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਗੁਰਦੁਆਰਾ ਰਾਮਸਰ ਸਾਹਿਬ ਅਜਨਾਲਾ, ਜੋ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਇੱਥੋਂ ਦੀ ਕਾਰ ਸੇਵਾ ਆਰੰਭ ਹੋਈ ਹੈ ਗੁਰਦੁਆਰਾ ਸਾਹਿਬ ਦੀ, ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸੋ ਉਹਦੇ ਵਿੱਚ ਜਿਵੇਂ ਆਪ ਸਭ ਨੂੰ ਬੇਨਤੀ ਕੀਤੀ ਗਈ ਸੀ ਕਿ ਸੰਗਤ ਜੀ, ਸੇਵਾਵਾਂ ਬਹੁਤ ਨੇ। ਅੱਜ ਦੋ ਸੇਵਾਵਾਂ ਨੂੰ ਮੁੱਖ ਰੱਖ ਕੇ ਬਾਰ-ਬਾਰ ਬੇਨਤੀ ਕੀਤੀ ਜਾਂਦੀ ਹੈ ਕਿ ਸੰਗਤ ਜੀ, ਸਰੀਆ ਤੇ ਸੀਮੈਂਟ, ਦੋ ਸੇਵਾਵਾਂ 'ਚ ਸਹਿਯੋਗ ਦੀ ਲੋੜ ਹੈ। ਵੱਧ ਤੋਂ ਵੱਧ ਸੰਗਤ ਸਹਿਯੋਗ ਕਰੋ, ਕਿਉਂਕਿ ਸਾਧ ਸੰਗਤ ਜੀ ਦੇਖੋ, 50-60 ਕੁਇੰਟਲ ਦੇ ਕਰੀਬ ਸਰੀਆ ਚਾਹੀਦਾ ਹੈ, 500-600 ਕੁਇੰਟਲ, 500-600 ਬੋਰੀ ਸੀਮੈਂਟ ਦੀ ਚਾਹੀਦੀ ਹੈ। ਸੋ ਇਹਦੇ ਵਿੱਚ ਆਪ ਸਭ ਦੇ ਸਹਿਯੋਗ ਦੀ ਲੋੜ ਹੈ। ਬਾਬਾ ਦੀਪ ਸਿੰਘ ਜੀ ਦੀ ਖੁਸ਼ੀ ਪ੍ਰਾਪਤ ਕਰੋ। ਦੇਖੋ, ਬਾਬਾ ਦੀਪ ਸਿੰਘ ਜੀ ਨੇ ਕਿਹਦੇ ਹਿੱਸੇ ਦੇ ਵਿੱਚ ਇਹ ਸੇਵਾ ਪਾਉਣੀ ਹੈ, ਦੇਖੋ ਇਹ ਤੇ ਹੁਣ ਬਾਬਾ ਦੀਪ ਸਿੰਘ ਜੀ ਜਾਣਦੇ ਨੇ ਕਿਹਦੇ ਮਨ ਦੇ ਉੱਤੇ ਮਿਹਰ ਪਾ ਕੇ ਬਾਬਾ ਦੀਪ ਸਿੰਘ ਜੀ ਨੇ ਇਹ ਸੇਵਾ ਲੈ ਲੈਣੀ ਹੈ। ਸੇਵਾ ਹੋ ਹੀ ਜਾਣੀ ਹੈ ਸਾਧ ਸੰਗਤ ਜੀ, ਸੇਵਾ ਕਦੀ ਰੁਕਦੀ ਨਹੀਂ ਹੁੰਦੀ। ਪਰ ਸਾਡਾ ਫਰਜ਼ ਬਾਬਾ ਦੀਪ ਸਿੰਘ ਜੀ ਨੇ ਹੋਕਾ ਦੇਣ ਦਾ ਲਾਇਆ ਹੋਇਆ, ਸਾਡੀ ਡਿਊਟੀ ਲਾਈ ਹੋਈ ਹੈ, ਸਾਡਾ ਫਰਜ਼ ਹੈ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਬਾਰ-ਬਾਰ ਬੇਨਤੀਆਂ ਕਰ ਰਹੇ ਹਾਂ। ਸੋ ਜ਼ਰੂਰ ਸੇਵਾਵਾਂ ਦੇ ਵਿੱਚ ਸਹਿਯੋਗ ਕਰੋ, ਬਾਬਾ ਦੀਪ ਸਿੰਘ ਜੀ ਜ਼ਰੂਰ ਹਰ ਇੱਛਾ ਪੂਰੀ ਕਰਨਗੇ, ਹਰ ਅਰਦਾਸ ਪੂਰੀਆਂ ਕਰਨਗੇ। ਬਾਕੀ ਸੇਵਾਵਾਂ ਉਹ ਵੀ ਨਿਰੰਤਰ ਨਾਲ ਨਾਲ ਜਾਰੀ ਨੇ, ਜਿਵੇਂ ਕਿ ਪਹਿਲੀ ਸੇਵਾ ਜੋ ਹੈ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਦੀ 15 ਤਰੀਕ ਨੂੰ ਵੈਸੇ ਰਾਸ਼ਨ ਦਿੱਤਾ ਜਾਂਦਾ ਹੈ, ਤੇ ਜਿਨ੍ਹਾਂ ਦੇ ਘਰ ਕੋਈ ਕਮਾਈ ਦਾ ਸਾਧਨ ਨਹੀਂ, ਬੱਚੇ ਛੋਟੇ ਨੇ, ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੋ ਦੂਸਰੀ ਸੇਵਾ ਲੋੜਵੰਦ ਧੀਆਂ ਬੱਚੀਆਂ ਜਿਨ੍ਹਾਂ ਪਰ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਨੇ, ਉਹਨਾਂ ਦੇ ਵਿਆਹ ਸ਼ਾਦੀਆਂ ਇੱਥੋਂ ਕੀਤੀਆਂ ਜਾਂਦੀਆਂ ਨੇ, ਘਰ ਵਰਤੋਂ ਦਾ ਸਮਾਨ ਵੀ ਉਹਨਾਂ ਨੂੰ ਦਿੱਤਾ ਜਾਂਦਾ। ਤੀਸਰੀ ਸੇਵਾ ਜਿਹੜੀ ਬਾਬਾ ਦੀਪ ਸਿੰਘ ਜੀ ਲੈ ਰਹੇ ਨੇ, ਗੁਰਸਿੱਖ ਬੱਚੇ ਪੜ੍ਹਨਾ ਚਾਹੁੰਦੇ ਨੇ ਪਰ ਕਮਾਈ ਦਾ ਸਾਧਨ ਨਹੀਂ ਕੋਈ, ਸੋ ਉਹਨਾਂ ਨੂੰ ਯੂਨੀਫਾਰਮ, ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ ਤੇ ਨਾਲ ਹੀ ਉਹਨਾਂ ਨੂੰ ਫੀਸਾਂ ਉਹਨਾਂ ਦੀਆਂ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈਆਂ ਜਾਂਦੀਆਂ ਨੇ। ਸੋ ਇਹਦੇ ਵਿੱਚ ਵੀ ਆਪ ਸਭ ਜੀ ਸਹਿਯੋਗ ਕਰ ਸਕਦੇ ਹੋ। WhatsApp number ਦੇਖੋ ਸਾਧ ਸੰਗਤ ਜੀ ਸ਼ੇਅਰ ਕੀਤਾ ਹੋਇਆ ਹੈ, ਤੁਸੀਂ ਉਹਦੇ ਤੇ ਸੰਪਰਕ ਕਰ ਸਕਦੇ ਆ। ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ, ਖੁਸ਼ੀਆਂ ਦੇ ਨਾਲ ਨਵਾਜਣਗੇ। ਸੋ ਜ਼ਰੂਰ ਸਹਿਯੋਗ ਕਰੋ, ਲੋੜਵੰਦ ਦੀ ਲੋੜ ਪੂਰੀ ਕਰਨੀ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਇਹ ਵੀ ਇੱਕ ਵਧੀਆ ਤਰੀਕਾ ਆਪਣਾ ਦਸਵੰਧ ਸਹੀ ਢੰਗ ਦੇ ਨਾਲ ਲਾਉਣ ਦਾ, ਕਿਉਂਕਿ ਭਰੇ ਨੂੰ ਭਰਨ ਦਾ ਕੋਈ ਫਾਇਦਾ ਨਹੀਂ। ਗੁਰੂ ਘਰ ਦੇ ਵਿੱਚ ਵੀ ਸਹਿਯੋਗ ਕਰਨਾ ਤੇ ਇਹਨਾਂ ਸੇਵਾਵਾਂ ਦੇ ਵਿੱਚ ਵੀ ਸਹਿਯੋਗ ਕਰਨਾ। ਜ਼ਰੂਰ ਵੱਧ ਤੋਂ ਵੱਧ ਸਹਿਯੋਗ ਕਰੋ, ਆਪਣੀ ਕਮਾਈ ਦਾ 10ਵਾਂ ਹਿੱਸਾ ਜ਼ਰੂਰ ਕੱਢੋ। ਦੇਖੋ ਕਮਾਈ 'ਚ ਕਿਵੇਂ ਬਰਕਤਾਂ ਪੈਂਦੀਆਂ, ਗਲਤ ਪਾਸੇ ਕਦੀ ਪੈਸਾ ਨਹੀਂ ਜਾਏਗਾ। ਸੋ WhatsApp number 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਸ਼ਹੀਦੀ ਦੇਗਾਂ ਜੇ ਕਰਾਉਣੀਆਂ, ਜਿਹੜਾ ਦੂਰ ਦੁਰੇਡੇ ਰਹਿੰਦਾ ਨਹੀਂ ਆ ਸਕਦਾ ਉਹ ਸੰਪਰਕ ਕਰੇ, ਜਿਹੜੇ ਲਾਗੇ ਰਹਿੰਦੇ ਨੇ ਉਹ ਆਪ ਜਾ ਕੇ ਕਰਵਾ ਕੇ ਆਓ। ਸੋ WhatsApp number share ਕੀਤਾ, ਉਹਦੇ 'ਤੇ ਤੁਸੀਂ ਆਪਣੀ ਅਰਦਾਸ ਲਿਖ ਕੇ ਭੇਜ ਦਿਓ। ਕਾਲ ਨਾ ਕਰਿਆ ਕਰੋ, ਕਾਲ ਚੁੱਕਣੀ ਥੋੜ੍ਹੀ ਜਿਹੀ ਔਖਾ ਹੋ ਜਾਂਦਾ ਹੈ ਕਿਉਂਕਿ ਸੇਵਾਵਾਂ ਜ਼ਿਆਦਾ ਨੇ, ਸੋ ਉੱਧਰ ਬਿਜ਼ੀ ਰਹੀਦਾ, ਸੋ ਕਾਲ ਨਹੀਂ ਚੁੱਕੀ ਜਾਂਦੀ ਕਈ ਵਾਰੀ। ਸੋ ਤੁਸੀਂ ਮੈਸੇਜ ਜਾਂ ਵੋਇਸ ਮੈਸੇਜ ਦੇ ਰੂਪ ਦੇ ਵਿੱਚ ਆਪਣੀ ਅਰਦਾਸ ਲਿਖ ਕੇ ਭੇਜ ਦਿਓ ਤੇ ਗੁਰੂ ਸਾਹਿਬ ਕਿਰਪਾ ਕਰਨ, ਸਭ ਦੀਆਂ ਅਰਦਾਸਾਂ ਪੂਰੀਆਂ ਕਰਨ। ਸੋ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਿਓ। ਆ ਹੁਣ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।